ਜਦੋਂ ਦੋ ਹਜ਼ਾਰ ਸੱਤ ਵਿੱਚ ਕੇਂਦਰੀ ਜਾਂਚ ਬਿਊਰੋ C B I ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੌਰਾਨ ਦਿੱਲੀ ਦੇ ਗੁਰਦੁਆਰਾ ਪੁਲ ਬੰਗਸ਼ ਵਿਖੇ ਤਿੰਨ ਸਿੱਖਾਂ ਦੇ ਕਤਲਕਾਂਡ ਵਿੱਚ ਕਥਿਤ ਭੂਮਿਕਾ ਦੇ ਸਬੰਧ ਵਿੱਚ ਕਾਂਗਰਸ ਆਗੂ ਜਗਦੀਸ਼ Tytler ਵਿਰੁੱਧ ਕਲੋਜ਼ਰ ਰਿਪੋਰਟ ਦਾਇਰ ਕੀਤੀ, ਤਾਂ ਕਈ ਵਿਅਕਤੀਆਂ ਨੇ ਵਿਰੋਧ ਪਟੀਸ਼ਨਾਂ ਦਾ ਵਿਰੋਧ ਕੀਤਾ ਸੀ ਅਤੇ Tytler ਨੂੰ ਕਲੀਨ ਚਿੱਟ ਦੀ ਵਿਰੋਧਤਾ ਦਾ ਚੌਤਰਫਾ ਵਿਰੋਧ ਹੋਣ ਲੱਗਾ ਸੀ। ਹਾਲਾਂਕਿ ਹੇਠਲੀ ਅਦਾਲਤ ਨੇ ਕਿਹਾ ਕਿ ਉਹ ਸਿਰਫ ਪੀੜਤ ਪਰਿਵਾਰਾਂ ਦੇ ਕਿਸੇ ਇੱਕ ਮੈਂਬਰ ਦੀ ਪਟੀਸ਼ਨ ਨੂੰ ਹੀ ਸਵੀਕਾਰ ਕਰੇਗੀ। ਦੋ ਹਜ਼ਾਰ ਸੱਤ ਵਿੱਚ ਤਿੰਨ ਪੀੜਤਾਂ ਵਿੱਚੋਂ ਦੋ ਦੇ ਪਰਿਵਾਰਾਂ ਦਾ ਪਤਾ ਨਹੀਂ ਲੱਗ ਸਕਿਆ। ਦਿੱਲੀ ਦੇ ਇੱਕ ਹੋਰ ਹਿੱਸੇ ਵਿੱਚ ਕਿਸੇ ਦੰਗਿਆਂ ਵਿੱਚ ਆਪਣੇ ਪਿਤਾ ਨੂੰ ਗਵਾਉਣ ਵਾਲੀ ਛਪੰਜਾ ਸਾਲਾ Nirpreet Kaur ਨੇ ਮੋਰਚਾ ਸੰਭਾਲਿਆ ਅਤੇ Tytler ਵਿਰੁੱਧ ਉਹ ਲਗਾਤਾਰ ਕੇਸ ਲੜ ਰਹੀ ਹੈ, ਜਿਸ ਉੱਤੇ ਭੀੜ ਨੂੰ ਭੜਕਾਉਣ ਦਾ ਦੋਸ਼ ਹੈ। ਗੁਰਦੁਆਰੇ ਨੂੰ ਅੱਗ, ਜਿਸ ਨਾਲ ਤਿੰਨ ਮੌਤਾਂ ਹੋਈਆਂ ਸਨ, ਬਿਨਾਂ ਸੁਣਵਾਈ ਦੇ ਬੰਦ ਹੋਣਾ ਉਸ ਲਈ ਅਸਵੀਕਾਰਨਯੋਗ ਸੀ। Nirpreet Kaur, ਜੋ ਦੋ ਹਜ਼ਾਰ ਛੇ ਤੋਂ ਆਪਣੇ ਵਰਗੇ ਹੋਰ ਪੀੜਤਾਂ ਦਾ ਪਤਾ ਲਗਾਉਣ ਵਿੱਚ ਸੀਨੀਅਰ ਵਕੀਲ ਐਚ ਐਸ ਫੂਲਕਾ ਦੀ ਮਦਦ ਕਰ ਰਹੀ ਹੈ, ਨੇ ਉਸ ਦਿਨ ਗੁਰਦੁਆਰੇ ਵਿੱਚ ਮਾਰੇ ਗਏ ਤੀਜੇ ਵਿਅਕਤੀ ਬਾਦਲ ਸਿੰਘ ਦੀ ਪਤਨੀ Lakhwinder Kaur ਨੂੰ ਲੱਭਣ ਵਿੱਚ ਵੱਡੀ ਭੂਮਿਕਾ ਨਿਭਾਈ। ਦੋ ਹਜ਼ਾਰ ਸੱਤ ਦੀਆਂ ਗਰਮੀਆਂ ਵਿੱਚ ਨਿਰਪ੍ਰੀਤ ਨੇ ਉਸ ਨੂੰ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ ਵਿੱਚ ਲੱਭ ਲਿਆ ਸੀ। ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਉੱਤਰੀ ਦਿੱਲੀ ਦੇ ਗੁਰਦੁਆਰਾ ਪੁਲ ਬੰਗਸ਼ ਨੇੜੇ ਭੀੜ ਨੇ ਤਿੰਨ ਵਿਅਕਤੀਆਂ ਸਰਦਾਰ ਠਾਕੁਰ ਸਿੰਘ, ਬਾਦਲ ਸਿੰਘ ਅਤੇ ਗੁਰਚਰਨ ਸਿੰਘ ਨੂੰ ਸਾੜ ਕੇ ਸ਼ਰੇਆਮ ਮਾਰ ਦਿੱਤਾ ਸੀ। ਇਹ ਦਰਸਾਉਣ ਲਈ ਰਿਕਾਰਡ ਹੈ ਕਿ ਮੁਲਜ਼ਮਾਂ ਨੇ ਗੁਰਦੁਆਰਾ ਪੁਲ ਬੰਗਸ਼ ਵਿਖੇ ਇਕੱਠੀ ਹੋਈ ਭੀੜ ਨੂੰ ਭੜਕਾਇਆ ਅਤੇ ਉਕਸਾਇਆ ਸੀ। ਇਸ ਦਰਮਿਆਨ ਪ੍ਰਤੱਖਦਰਸ਼ੀਆਂ ਦੇ ਬਿਆਨ ਵਿੱਚ ਇਹ ਗੱਲ ਵੀ ਉੱਭਰ ਕੇ ਸਾਹਮਣੇ ਆਈ ਹੈ ਕਿ ਉਸ ਭੀੜ ਦੀ ਅਗਵਾਈ ਜਗਦੀਸ਼ Tytler ਕਰ ਰਿਹਾ ਸੀ। ਆਪਣੇ ਚਿੱਟੇ ਰੰਗ ਦੀ ਅੰਬੈਸਡਰ ਵਿੱਚੋਂ ਉਤਰਦਿਆਂ ਹੀ ਜਗਦੀਸ਼ Tytler ਨੇ ਭੀੜ ਨੂੰ ਭੜਕਾਉਂਦਿਆਂ ਸਿੱਖਾਂ ਤੇ ਹਮਲਾ ਕਰਨ ਦੇ ਲਈ ਉਕਸਾਇਆ ਸੀ। ਇਹ ਬਿਆਨ C B I ਕੋਲ ਦਰਜ ਹਨ, ਜਿਸ ਦੇ ਨਤੀਜੇ ਵਜੋਂ ਕਤਲੇਆਮ, ਅਗਜ਼ਨੀ ਅਤੇ ਦੁਕਾਨਾਂ ਦੀ ਲੁੱਟ-ਖਸੁੱਟ ਹੋਈ ਸੀ। ਇਸ ਕੇਸ ਵਿੱਚ ਸ਼ਿਕਾਇਤਕਰਤਾ ਮ੍ਰਿਤਕ ਬਾਦਲ ਸਿੰਘ ਦੀ ਪਤਨੀ Lakhwinder Kaur, senior advocate H S Phoolka ਅਤੇ ਐਡਵੋਕੇਟ ਗੁਰਬਖਸ਼ ਸਿੰਘ ਵੱਲੋਂ ਪੈਰਵਾਈ ਕੀਤੀ ਗਈ ਅਤੇ C B I ਦੀ ਨੁਮਾਇੰਦਗੀ ਸਰਕਾਰੀ ਵਕੀਲ ਅਮਿਤ ਜਿੰਦਲ ਨੇ ਕੀਤੀ। ਕਾਂਗਰਸ ਦੇ ਇੱਕ ਸੀਨੀਅਰ ਆਗੂ ਰਹੇ ਜਗਦੀਸ਼ Tytler ਚਾਰ ਵਾਰ ਉੱਨੀ ਸੌ ਅੱਸੀ, ਚੁਰਾਸੀ, ਉੱਨੀ ਸੌ ਇਕਾਨਵੇਂ, ਦੋ ਹਜ਼ਾਰ ਚਾਰ ਵਿੱਚ ਲੋਕ ਸਭਾ ਚੋਣਾਂ ਲਈ ਚੁਣੇ ਗਏ ਅਤੇ ਮੰਤਰੀਆਂ ਦੇ ਅਹੁਦੇ ਤੇ ਵੀ ਰਹੇ। ਦੋ ਹਜ਼ਾਰ ਨੌਂ ਵਿੱਚ ਉੱਨੀ ਸੌ ਚੁਰਾਸੀ ਦੇ ਕਤਲੇਆਮ ਮਾਮਲੇ ਵਿੱਚ C B I ਵੱਲੋਂ ਉਸ ਨੂੰ ਕਲੀਨ ਚਿੱਟ ਦਿੱਤੇ ਜਾਣ ਤੋਂ ਬਾਅਦ ਕਾਂਗਰਸ ਨੇ ਉੱਤਰ ਪੂਰਬੀ ਲੋਕ ਸਭਾ ਸੀਟ ਤੋਂ ਉਸ ਦੀ ਉਮੀਦਵਾਰੀ ਦਾ ਐਲਾਨ ਕੀਤਾ, ਪਰ ਸਿੱਖਾਂ ਦੇ ਭਾਰੀ ਰੋਸ ਤੋਂ ਬਾਅਦ ਉਸ ਨੂੰ ਵਾਪਸ ਲੈਣਾ ਪਿਆ ਸੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।